ਸਰਕਾਰ ਦੇ ਬਹੁਤ ਵਧੀਆ ਉਪਰਾਲਿਆਂ ਨੇ ਜਿਹਦੇ ਵਿੱਚ ਸਿੱਖਿਆ ਦਾ ਪ੍ਰਸਾਰ ਜਿਹੜਾ ਆ ਉਹ ਉੱਤਮ ਅਤੇ ਵਧੀਆ ਢੰਗ ਦੇ ਨਾਲ ਹੋ ਸਕੇ ਤਾਂ ਇਹ ਬੱਚੇ ਜਿਹੜੇ ਆ ਉਹ ਆਪਣਾ ਸਰੀਰਕ ਤੇ ਮਾਨਸਿਕ ਨਾਲ ਦੀ ਨਾਲ ਮਨਸੀਕ ਵਿਕਾਸ ਜਿਹੜਾ ਆ ਉੱਚ ਪੱਧਰੀ ਕਰਾਸਤੇ ਮੈਂ ਜਸਵਿੰਦਰ ਸਿੰਘ ਪ੍ਰਿੰਸੀਪਲ ਸਕੂਲ ਆਫ ਫੈਮਿਨੈਂਸ 32 ਸੈਕਟਰ ਲੁਧਿਆਣਾ ਇਸ ਸਕੂਲ ਦੇ ਵਿੱਚ ਸਰਕਾਰ ਨਹੀਂ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਜੇ ਅਸੀਂ ਗੱਲ ਕਰੀਏ ਤਾਂ ਆਧੁਨਿਕ ਫੈਸਿਲਿਟੀਆਂ ਦੇਣ ਦੀ ਕੋਸ਼ਿਸ਼ ਕੀਤੀ ਜੇ ਅਸੀਂ ਗੱਲ ਕਰਦੇ ਹਾਂ ਕਲਾਸਰੂਮ ਦੀ ਹਾਈ ਕਲਾਸ ਦਾ ਜਿਹੜਾ ਮਟੀਰੀਅਲ ਦਾ ਬਣਿਆ ਹੋਇਆ ਪਰ ਵਿੱਚ ਤੇ ਨਾਲ ਦੀ ਨਾਲ ਉਹਦੇ ਵਿੱਚ ਇੰਟਰਐਕਟਿਵ ਪਨ ਨਹੀਂ ਦਿੱਤੇ ਗਏ ਇਸ ਨਵੇਂ ਸਕੂਲ ਦੇ ਵਿੱਚ ਇਹ 3 ਏਕੜ ਦੇ ਲਗਭਗ ਇੱਕ ਜਗ੍ਹਾ ਹੈ ਖੁੱਲੇ ਹਵਾਦਾਰ ਕਲਾਸਰੂਮ ਦਿੱਤੇ ਗਏ ਨੇ ਵਾਤਨੀ ਖੇਡ ਦੇ ਮੈਦਾਨਾਂ ਜਿਨ੍ਹਾਂ ਦੇ ਵਿੱਚ ਲੌਂਗ ਟੈਨਿਸ, ਬਾਸਕਟਬਾਲ, ਹਾਂਡਬਾਲ, ਵਾਲੀਬਾਲ ਅਤੇ ਨਾਲ ਦੀ ਨਾਲ ਪੰਜਾਬ ਦਾ ਇਹ ਪਹਿਲਾ ਸਰਕਾਰੀ ਸਕੂਲ ਆ ਜਿਸ ਦੇ ਵਿੱਚ সুইਮਿੰਗ ਪੂਲ ਦੀ ਸਹੂਲਤ ਬੱਚਿਆਂ ਨੂੰ ਦਿੱਤੀ ਗਈ ਹੈ। ਇਸ ਸਕੂਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਆਧੁਨਿਕ ਲੈਬਸਾਂ ਵੀ ਬਣਾਇਆ ਉਹ ਨਿਰਮਾਣ ਕੀਤਾ ਗਿਆ ਤਾਂ ਜੋ ਬੱਚਿਆਂ ਨੂੰ ਜਿਹੜਾ ਪ੍ਰੋਪਰਲੀ ਸਾਇੰਸ ਦੇ ਫੀਲਡ ਦੇ ਵਿੱਚ ਜੋ ਵੀ ਉਹਨਾਂ ਦਾ ਗਿਆਨ ਆ ਉਹ ਵਧਾਇਆ ਜਾ ਸਕੇ। ਸਾਡੇ ਕੋਲ ਵੈਲ ਇਕুইਪਡ ਜਿਹੜੀਆਂ ਨੇ ਫਿਜ਼ਿਕਸ, ਕੈਮਿਸਟਰੀ, ਬਾਇਓ ਅਤੇ 62.0 ਤੱਕ ਦੀਆਂ ਇੰਟੀਗ੍ਰੇਟਡ ਲੈਬਾਂ ਨਿਰਮਾਣ ਕੀਤਾ ਗਿਆ ਹੈ। ਕੰਪਿਊਟਰ ਲੈਬ ਵੀ ਮੁਹੱਈਆ ਕਰਾਈ ਗਈਆਂ ਜਿਸ ਦੇ ਵਿੱਚ ਬੱਚਿਆਂ ਨੂੰ ਦੋਨੋਂ ਪਾਸੇ ਥਿਓਰੈਟिकल ਐਂਡ ਪ੍ਰੈਕਟੀਕਲ ਇੱਕੋ ਹੀ ਰੂਮ ਦੇ ਵਿੱਚ ਕਰਕੇ ਦਿਖਾਉਣ ਦੀ ਸਹੂਲਤ ਵੀ ਦਿੱਤੀ ਗਈ। ਇਹਨਾਂ ਬੱਚਿਆਂ ਨੂੰ ਬਹੁਤ ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਜਿਵੇਂ ਬੱਸ ਦੀ ਸੁਵਿਧਾ ਫਰੀ ਬੱਸ ਅੱਬ ਜਿਹੜੀ ਗਵਰਨਮੈਂਟ ਨੇ ਪ੍ਰਵਾਨ ਕੀਤੀ ਨਈ ਫਰੀ ਕੋਚਿੰਗ ਦਿੱਤੀ ਜਾਂਦੀ ਹੈ ਵਿਜ਼ਿਟ ਕਰਾਈ ਜਾ ਰਹੇ ਨੇ ਤੇ ਨਾਲ ਦੀ ਨਾਲ ਐਕਸਪਰਟ ਦੀ ਜਿਹੜੀ ਕੋਚਿੰਗ ਆ ਇਹਨਾਂ ਬੱਚਿਆਂ ਨੂੰ ਹੋਈ ਜਾ ਰਹੀ ਹੈ ਸਮਰ ਕੈਂਪ ਲੋਾਈ ਜੇ ਨਹੀਂ ਹਰ ਇੱਕ ਬੱਚੇ ਦੀ ਜਿਹੜੀ ਆਪਣੀ ਯੋਗਤਾ ਆ ਉਹ ਕਿਸੇ ਵੀ ਤਰੀਕੇ ਦੇ ਨਾਲ ਘਟਨਾ ਨਹੀਂ ਸਕਦੀ ਬਹੁਤ ਅੱਛਾ ਉਪਰਾਲਾ ਜਿਹਦੇ ਵਿੱਚ ਐਡਮਿਸ਼ਨ ਜਿਹੜੀ ਆ ਰੋਲ ਮੈਰਿਟ ਬੇਸ ਆ ਸਾਡੇ ਕੋਲ ਉਹ ਵੀ ਬੱਚੇ ਨੇ ਜਿਨ੍ਹਾਂ ਦੇ ਮਾਵਾ ਬਿਜ਼ਨਸਮੈਨ ਨਹੀਂ ਤੇ ਸਾਡੇ ਕੋਲ ਉਹ ਵੀ ਬੱਚੇ ਨੇ ਇੱਕੋ ਹੀ ਕਲਾਸ ਦੇ ਵਿੱਚ ਜਿਨ੍ਹਾਂ ਦੇ ਮਾਵਾ ਕੋਈ ਰੇੜੀ ਲਗਾ ਰਿਹਾ ਹੈ ਜਾਂ ਹੋਰ ਕੰਮ ਕਰ ਰਿਹਾ ਹੈ ਇਹ ਸਰਕਾਰ ਦੀ ਥ੍ਰੀ ਬਹੁਤ ਵਧੀਆ ਨੀਤੀ ਆ ਸੋ ਧੰਨਵਾਦ ਸਰਕਾਰ ਦਾ ਵੀ ਇਹ ਬਹੁਤ ਅੱਛੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਹਨਾਂ ਬੱਚਿਆਂ ਨੂੰ ਹਰ ਤਰ੍ਹਾਂ ਦੀ ਸਿੱਖਿਆ ਮਿਲ ਜਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ